ਦੇਖੋ, ਸੈਂਟਰ ਦੀ BJP ਸਰਕਾਰ ਮੋਦੀ ਸਾਹਿਬ ਦੇ ਰਹਿਨੁਮਾਈ 'ਚ ਇੱਕ ਕਮਿਟਮੈਂਟ ਕੀਤੀ ਹੋਈ ਹੈ ਸਮਾਜ ਦੇ ਨਾਲ ਕਿ ਸਮਾਜ ਦਾ ਕੋਈ ਵਰਗ ਵੀ, ਉਹਨੂੰ ਕਿਸੇ ਤਰ੍ਹਾਂ ਦੀ ਵੀ ਸਮੱਸਿਆ ਹੈ, ਉਹਨੂੰ ਪਹਿਲ ਦੇ ਆਧਾਰ ਤੇ ਉਹ ਸਮੱਸਿਆ ਦਾ ਸਮਾਧਾਨ ਕਰਨਾ ਸਭ ਤੋਂ ਜ਼ਰੂਰੀ ਕਦਮ ਹੈ। ਉਸੇ ਹੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਸਾਡੇ ਕੋਲ ਇੱਕ ਇਸ਼ੂ ਆਇਆ ਕਿ ਜਿਹੜੇ ਬੱਚੇ ਡੈਫ ਐਂਡ ਡੰਬ ਨੇ, ਜਿਨ੍ਹਾਂ ਨੂੰ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਉਹਨਾਂ ਨੂੰ driving license ਜਿਹੜੀ ਹੈ ਉਹ ਸਰਕਾਰਾਂ ਜਿਹੜੀਆਂ ਨੇ, ਪੰਜਾਬ ਸਰਕਾਰ ਜਾਂ ਹੋਰ ਸਰਕਾਰਾਂ ਨਹੀਂ ਦੇ ਰਹੀਆਂ। ਤੇ ਉਸੇ ਮੁੱਦੇ ਨੂੰ ਚੱਕ ਕੇ ਸਾਡੇ ਜ਼ਿਲ੍ਹੇ ਦੇ BJP ਦੇ ਪ੍ਰਧਾਨ ਸ੍ਰੀ ਰਜਨੀਸ਼ ਧੀਮਾਨ ਜੀ, ਤਰੁਣ ਜੈਨ ਜੀ, ਇਹਨਾਂ ਨੇ ਇੱਕ ਇਸ਼ੂ ਚੱਕਿਆ ਤੇ ਮੇਰੀ ਜ਼ਿੰਮੇਵਾਰੀ ਲੱਗੀ ਕਿ ਉਹ ਇਸ਼ੂ ਨੂੰ, ਕਿਉਂਕਿ ਮੈਂ ਉਸੇ ਡਿਪਾਰਟਮੈਂਟ ਨਾਲ ਹੀ ਐਸੋਸੀਏਟਡ ਹਾਂ, ਕਿ ਆਹ ਇਸ਼ੂ ਨੂੰ ਚੱਕ ਕੇ ਤੇ ਸਮਾਧਾਨ ਕਰਵਾਇਆ ਜਾਵੇ ਤੇ ਜਿਹੜੇ ਡੈਫ ਐਂਡ ਡੰਬ ਬੱਚੇ ਨੇ ਉਹਨਾਂ ਨੂੰ driving license ਦੀ ਜਿਹੜੀ ਸੁਵਿਧਾ ਹੈ ਉਹ ਉਪਲਬਧ ਕਰਵਾਈ ਜਾਵੇ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਦੀ ਬਲੈਸਿੰਗਸ ਨਾਲ, ਨਿਤਿਨ ਗਡਕਰੀ ਜੀ ਦੀ ਬਲੈਸਿੰਗਸ ਦੇ ਨਾਲ ਉਹ ਅੱਜ ਕੰਮ ਜਿਹੜਾ ਹੈਗਾ ਉਹ ਨੇਪਰੇ ਚੜ੍ਹ ਗਿਆ। ਤੇ ਹੁਣ ਸਾਡੇ ਜਿਹੜੇ ਡੈਫ ਐਂਡ ਡੰਬ ਬੱਚੇ ਨੇ ਉਹਨਾਂ ਨੂੰ driving license ਲੈਣ 'ਚ ਕੋਈ ਮੁਸ਼ਕਲ ਨਹੀਂ ਆਏਗੀ, ਕਿਉਂਕਿ ਜਿਹੜੀ driving ਹੈ ਉਹ ਇੱਕ ਵਿਜ਼ੂਅਲ ਐਕਟੀਵਿਟੀ ਹੈਗੀ ਹੈ। ਸੇਮ ਉਹਨਾਂ ਨੂੰ ਅਸੀਂ ਤਰਕ ਦਿੱਤਾ ਕਿ ਵਿਜ਼ੂਅਲ ਐਕਟੀਵਿਟੀ ਹੈ, ਬੱਚਿਆਂ ਨੂੰ ਇਸ ਹੱਕ ਤੋਂ ਵਾਂਝਾ ਨਾ ਰੱਖਿਆ ਜਾਵੇ। ਤੇ ਜਦੋਂ ਅਸੀਂ ਸੈਂਟਰ ਕੋਲੋਂ ਨੋਟੀਫਿਕੇਸ਼ਨ ਕਰਵਾ ਦਿੱਤਾ, ਤੇ ਉਸ ਤੋਂ ਬਾਅਦ ਸਾਡਾ ਚੈਲੰਜ ਸੀਗਾ ਕਿ ਪੰਜਾਬ ਸਰਕਾਰ ਕੋਲੋਂ ਨੋਟੀਫਿਕੇਸ਼ਨ ਵੀ ਕਢਵਾਇਆ ਜਾਵੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਖਾਸ ਤੌਰ ਤੇ ਜਿਹੜੇ ਪ੍ਰਿੰਸੀਪਲ ਸੈਕਟਰੀ ਟਰਾਂਸਪੋਰਟ ਨੇ ਦਿਲਰਾਜ ਜੀ, ਉਹਨਾਂ ਨੇ ਮੇਰੇ ਰਿਕੁਐਸਟ ਦੇ ਉੱਪਰ ਇਮੀਡੀਏਟਲੀ ਨੋਟੀਫਿਕੇਸ਼ਨ ਕੱਢ ਦਿੱਤਾ ਤੇ ਸਾਰੇ ਆਰਟੀਏਜ਼ ਨੂੰ ਹਦਾਇਤ ਕਰ ਦਿੱਤੀ ਹੈ ਕਿ ਡੈਫ ਐਂਡ ਡੰਬ ਬੱਚਿਆਂ ਨੂੰ ਇਮੀਡੀਏਟਲੀ ਐਜ਼ ਪਰ ਪ੍ਰੋਸੀਜਰ ਉਹਨਾਂ ਨੂੰ license ਦਿੱਤਾ ਜਾਵੇ, ਤਾਂ ਕਿ ਉਹ ਆਪਣੀ driving ਦੀ ਜ਼ਰੂਰਤਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਸਕਣ ਤੇ ਸਮਾਜ ਦੇ ਵਿੱਚ ਇੱਕ ਅੰਡਰ ਪ੍ਰਿਵਿਲੇਜਡ ਬੱਚਾ ਨਾ ਸਮਝਣ ਆਪਣੇ ਆਪ ਨੂੰ, ਉਹ ਵੀ ਸਾਡੇ ਨਾਲ ਸਮਾਜ ਦਾ ਇੱਕ ਬੜਾ ਅਨਿੰਗ ਅੰਗ ਹੈਗਾ, ਸਾਡਾ ਹਿੱਸਾ ਨੇ, ਉਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਨੇ ਉਹ ਵੀ ਪੂਰੀਆਂ ਹੋ ਸਕਣ। ਆਹੀ ਮੈਂ ਕਹਿਣਾ ਚਾਹੁੰਦਾ। ਪੂਰੇ ਦੇਸ਼ ਦਾ ਕਰਤਾ ਹੈ। ਪੂਰੇ ਦੇਸ਼ ਦੇ ਵਿੱਚ ਤਕਰੀਬਨ ਅਬਾਊਟ 4 ਮਿਲੀਅਨ, 40 ਲੱਖ ਦੇ ਆਸ-ਪਾਸ ਇਸ ਤਰ੍ਹਾਂ ਦੇ ਹੈਗੇ ਨੇ ਬੱਚੇ ਜਿਹੜੇ ਸੁਣ ਜਾਂ ਬੋਲ ਨਹੀਂ ਸਕਦੇ। ਸਾਰੇ ਦੇਸ਼ ਵਾਸਤੇ ਨੋਟੀਫਿਕੇਸ਼ਨ ਇਸ਼ੂ ਹੋ ਗਿਆ। ਹੁਣ ਅਗਲਾ ਚੈਲੰਜ ਕੀ ਹੁੰਦਾ ਹੈ? ਸੈਂਟਰ ਤੇ ਨੋਟੀਫਿਕੇਸ਼ਨ ਕੱਢ ਦਿੰਦਾ ਹੈ, ਸਟੇਟਸ ਜਿਹੜੀਆਂ ਨੇ ਨੋਟੀਫਿਕੇਸ਼ਨ ਕੱਢਣ 'ਚ ਥੋੜ੍ਹਾ ਦਿੱਕਤ ਕਰਦੀਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਹੋਣਾ, 2019 ਮੋਟਰ ਵਹੀਕਲ ਅਮੈਂਡਮੈਂਟ ਬਿੱਲ ਲੈ ਕੇ ਆਂਦਾ ਸੀਗਾ, ਉਹਦੇ ਵਿੱਚ ਹੀ ਮੇਰੀ ਅਬਾਊਟ 80% ਮੈਂ ਹੀ ਡਰਾਫਟ ਕੀਤਾ ਸੀ। ਉਹਨੂੰ ਅਜੇ ਤੱਕ ਪੰਜਾਬ ਸਰਕਾਰ ਨੇ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ। ਮੇਰੀ ਤੁਹਾਡੇ ਮੀਡੀਆ ਰਾਹੀਂ ਆ ਵੀ ਪੰਜਾਬ ਸਰਕਾਰ ਨੂੰ ਰਿਕੁਐਸਟ ਹੈਗੀ ਹੈ ਕਿ ਜੇ ਕੋਈ ਲੋਕ ਹਿੱਤ ਦੀਆਂ ਪਾਲਿਸੀਜ਼ ਮੋਦੀ ਸਾਹਿਬ ਜਾਂ ਗਡਕਰੀ ਸਾਹਿਬ ਲੈ ਕੇ ਆਉਂਦੇ ਨੇ, ਉਹਨਾਂ ਨੂੰ ਇੰਪਲੀਮੈਂਟ ਕਰ ਦਿਆ ਕਰੋ ਤਾਂ ਕਿ ਲੋਕਾਂ ਨੂੰ ਉਸ ਚੀਜ਼ ਦਾ ਫਾਇਦਾ ਹੋਵੇ।
ਕੈਟਾਗਰੀਜ਼ ਕਿਹੜੀਆਂ ਕਿਹੜੀਆਂ ਹੋਣਗੀਆਂ? ਫੋਰ ਵੀਲ ਡਰਾਈਵ ਵੀ ਵਿੱਚ ਹੀ ਹੈਗੀ ਕੋਈ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਇਹਨਾਂ ਨੂੰ ਬੇਸਿਕ driving license ਮਿਲੇਗਾ। ਉਹਦੇ ਵਾਸਤੇ ਪਹਿਲਾਂ ਜਦੋਂ ਅਪਲਾਈ ਕਰਨਗੇ ਤਾਂ ਲਰਨਰ license ਮਿਲੇਗਾ। ਫਿਰ ਉਹਨਾਂ ਦੀ ਮੈਡੀਕਲ ਫਿਟਨੈਸ ਦੇਖ ਕੇ ਉਹਨਾਂ ਨੂੰ ਉਸ ਤੋਂ ਬਾਅਦ ਜਦੋਂ ਟੈਸਟ ਦਾ ਟੈਸਟ ਹੁੰਦਾ, ਅੱਜ ਕੱਲ੍ਹ ਵੀਡੀਓ ਐਨਾਲਿਟਿਕਸ ਨਾਲ ਟੈਸਟ ਹੁੰਦਾ, ਟੈਸਟ ਪਾਸ ਕਰ ਜਾਂਦੇ ਨੇ, ਫਿਰ ਉਹਨੂੰ ਪਰਮਾਨੈਂਟ license ਮਿਲੇਗਾ ਤੇ ਜਿਸ ਕੈਟਾਗਰੀ ਲਈ ਉਹ ਅਪਲਾਈ ਕਰਨਗੇ, ਉਸ ਕੈਟਾਗਰੀ ਦਾ ਉਹਨਾਂ ਨੂੰ license ਮਿਲ ਜਾਏਗਾ। ਤੁਹਾਨੂੰ ਮੈਂ ਅਗੇਨ ਦੱਸਣਾ ਚਾਹੁੰਦਾ ਕਿ ਵਿਜ਼ੂਅਲ ਜਿਹੜੀ driving ਹੈਗੀ ਹੈ, ਵਿਜ਼ੂਅਲ ਫੰਕਸ਼ਨ ਹੈਗਾ ਤੇ ਜੇ ਬੱਚੇ ਮੈਡੀਕਲੀ ਪਾਸ ਹੁੰਦੇ ਨੇ, ਜੇ ਮੈਂ ਵਿਜ਼ੂਅਲੀ ਠੀਕ ਹੈਗਾ ਤੇ ਮੈਨੂੰ license ਮਿਲਦਾ ਹੈ, ਜੇ ਮੇਰੀ ਆਈਸਾਈਟ ਘੱਟ ਹੈਗੀ ਹੈ ਤੇ ਮੈਨੂੰ ਐਨਕ ਕਿਹਾ ਜਾਂਦਾ ਕਿ ਐਨਕ ਲਾ ਕੇ ਤੁਸੀਂ ਆਪਣੀ ਆਈਸਾਈਟ ਕਰੈਕਟ ਕਰ ਲਓ ਤੇ ਤੁਹਾਨੂੰ license ਦੇ ਦਿੱਤਾ ਜਾਏਗਾ। ਜੇ ਤੁਹਾਡੇ ਬਾਕੀ ਬੋਡੀ ਪਾਰਟਸ ਸਹੀ ਹੈਗੇ ਨੇ ਤੇ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਵੀ driving ਕਰਨ ਤੋਂ ਮਨਾਹੀ ਨਹੀਂ ਹੋਏਗੀ। ਦੇਖੋ, ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ, ਪਹਿਲਾਂ ਤੇ 2016 ਚ ਹੋਇਆ ਸੀਗਾ, ਲੇਕਿਨ ਉਹ ਦੱਬਿਆ ਹੋਇਆ ਸੀਗਾ। ਹੁਣ ਅਸੀਂ ਉਹਨੂੰ ਸਤੰਬਰ ਦੇ ਮਹੀਨੇ 'ਚ ਗੀਅਰ ਅਪ ਕਰਕੇ ਸਾਰੇ ਹਿੰਦੁਸਤਾਨ 'ਚ ਦੁਬਾਰਾ ਨੋਟੀਫਾਈ ਕਰਵਾਇਆ ਤੇ ਪੰਜਾਬ ਸਰਕਾਰ ਨੇ ਵੀ 23 ਸਤੰਬਰ 2023 ਨੂੰ ਆਪਣੇ ਆਰਟੀਏਸ ਨੂੰ ਤੇ ਆਪਣੇ ਸਟੇਟ ਟਰਾਂਸਪੋਰਟ ਕਮਿਸ਼ਨਰ ਨੂੰ ਹਦਾਇਤਾਂ ਕਰ ਦਿੱਤੀਆਂ ਨੇ ਕਿ ਸਾਨੂੰ ਦੱਸਿਆ ਜਾਵੇ ਕਿ ਕਿੰਨੇ driving license ਇਹਨਾਂ ਦੇ ਬਣੇ ਨੇ ਤੇ ਕਿੰਨੇ ਤੁਸੀਂ ਡਿਨਾਈ ਕੀਤੇ ਨੇ। ਤੇ ਹੁਣ ਡਿਨਾਇਲ ਕਰਨ ਦਾ ਇੱਕ ਹੀ ਹੋ ਸਕਦਾ ਰੀਜ਼ਨ ਕਿ ਉਹ ਮੈਡੀਕਲੀ ਫਿਟ ਨਾ ਹੋਣ। ਜਿਹੜਾ ਵੀ medically fit deaf and dumb ਹੈਗਾ, ਉਹਨੂੰ driving license ਲੈਣ ਦਾ ਹੱਕ ਹਿੰਦੁਸਤਾਨ ਦੀ ਸਰਕਾਰ ਨੇ ਤੇ ਹੁਣ ਪੰਜਾਬ ਸਰਕਾਰ ਨੇ ਵੀ ਦੇ ਦਿੱਤਾ ਹੈ।
ਦੇਖੋ, ਮੈਂ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਜਿਹੜੇ ਮੇਰੇ ਵੀਰਾਂ ਨੇ, ਜਿਸ ਤਰ੍ਹਾਂ ਤਰਨ ਜੈਨ ਜੀ ਇਹਦੇ ਵਿੱਚ ਤੁਰੇ ਸੀਗੇ, ਮੇਰੀ ਭੈਣ ਡਾਕਟਰ ਰਚਨਾ ਜੀ ਤੁਰੇ ਸੀ, ਸੋਨੀ ਸਾਹਿਬ, ਸਾਰਾ ਸਟਾਫ ਨੇ ਇਹਦੇ ਵਿੱਚ ਪ੍ਰਯਾਸ ਕੀਤਾ ਔਰ ਡਾਕਟਰ ਕਮਲਜੀਤ ਸੋਈ ਜੀ ਨੇ ਇਹਨਾਂ ਦੀ ਬਾਂਹ ਫੜ ਕੇ ਇਹਨੂੰ ਲਿਜਾ ਕੇ ਅਮੈਂਡਮੈਂਟ ਕਰਾਇਆ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਬੱਚਿਆਂ ਨੂੰ ਵਧਾਈ ਵੀ ਦਿੰਦਾ, ਕਿਉਂਕਿ ਜੋ ਉਹਨਾਂ ਦਾ ਹੱਕ ਆ, ਉਹ ਬੱਚਿਆਂ ਨੂੰ ਮਿਲਿਆ ਔਰ ਉਹਨਾਂ ਦੀ ਲਾਈਫ ਬੜੀ ਆਸਾਨ ਹੁੰਦੀ ਹੈ ਉਹਦੇ ਨਾਲ। ਅਗਰ ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਉਹਨਾਂ ਦੇ ਉੱਤੇ ਕੋਈ ਮਿਹਰ ਘੱਟ ਰਹੀ ਹੈ ਤੇ ਲੇਕਿਨ ਸਾਡਾ ਮੋਰਲੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਜੋ ਜੋ ਉਹਨਾਂ ਦੇ ਹੱਕ ਆ, ਉਹ ਪ੍ਰੋਵਾਈਡ ਕਰਾਈਏ। ਸੋ ਉਸੇ ਕੜੀ ਦੇ ਵਿੱਚ ਅੱਜ ਜੋ ਇਹ ਮਿਹਨਤ ਸਾਰੀ ਰਲ ਮਿਲ ਕੇ ਅਸੀਂ ਕੀਤੀ, ਉਹਦੇ ਚੋਂ ਮਿਹਨਤ ਦਾ ਫਲ ਮਿਲਿਆ ਔਰ ਬੱਚਿਆਂ ਨੂੰ ਉਹਨਾਂ ਦਾ ਹੱਕ ਮਿਲਿਆ ਔਰ ਉਹ ਆਪਣੀ ਲਾਈਫ ਦੇ ਵਿੱਚ ਇਹਦਾ ਫਾਇਦਾ ਲੈ ਕੇ ਉਹ ਬੱਚੇ ਅੱਗੇ ਵੱਧ ਸਕਦੇ ਨੇ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਭਾਰਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਉਹਨਾਂ ਨੇ ਇਹ ਫੈਸਲਾ ਲੈ ਕੇ ਇਹਨਾਂ ਨੂੰ ਰਿਲੀਫ ਦਿੱਤਾ।